ਉਹਨਾਂ ਨੇ ਦੋ ਗੱਲਾਂ ਕਹੀਆਂ। ਇੱਕ ਤਾਂ ਕਹਿੰਦੇ ਵੀ ਮੇਰੇ ਨਾਲ ਮੈਡੀਕਲ ਕਾਲਜ ਬਣਾਉਣ ਦਾ ਵਾਅਦਾ ਕੀਤਾ, ਬਣਾਇਆ ਨਹੀਂ, ਵਾਅਦਾ ਕੀਤਾ। ਦੂਜਾ ਇੱਕ ਅਫਸਰ ਦੀ ਬਦਲੀ। ਮੈਂ ਦੋ ਕੋਈ ਵੱਡੇ ਕਾਰਨ ਨਹੀਂ ਮੰਨਦਾ ਕਿ ਐਡੀ ਵੱਡੇ ਸ਼ਖਸੀਅਤ ਹੋਣ, ਦੋ ਵਾਰੀ ਐਮਐਲਏ ਹੋਣ, ਉਹ ਇੰਨੀ ਦੋ ਛੋਟੀਆਂ ਗੱਲਾਂ ਤੇ ਚਲੇ ਗਏ। ਕਾਰਨ ਬਹੁਤ ਹੋਰ ਹੁੰਦੇ ਨੇ, ਪਰ ਕਿਉਂਕਿ ਇਹ ਡੈਮੋਕ੍ਰੇਸੀ ਹੈ, ਹਰ ਇੱਕ ਬੰਦੇ ਨੂੰ ਇਜਾਜ਼ਤ ਹੈ ਕਿ ਉਹ ਕਿਸੇ ਵੀ ਪਲੇਟਫਾਰਮ ਤੇ ਜਾ ਸਕਦਾ ਹੈ। ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜਾ ਬੰਗਾ ਹਲਕਾ, ਉਹਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਨੁਮਾਇੰਦਾ ਸੀ ਉਹਨੂੰ ਚੋਣ ਜਿਤਾਈ ਹੈ। ਸੋ ਮੈਂ ਡਾਕਟਰ ਸੁੱਖੀ ਸਾਹਿਬ ਨੂੰ ਬੇਨਤੀ ਕਰਦਾ ਕਿ ਹੁਣ ਆਪਣਾ ਅਹੁਦਾ ਛੱਡ ਕੇ ਦੁਬਾਰਾ ਇੱਕ ਵਾਰੀ ਲੋਕਾਂ ਦੀ ਹੁਣ ਦੁਬਾਰਾ ਵੋਟ ਲੈ ਲੈਣ, ਕਿਉਂਕਿ ਉਹ ਭਗਤ ਸਿੰਘ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਦੀ, ਤੇ ਸ਼ਹੀਦ ਭਗਤ ਸਿੰਘ ਦੀ ਧਰਤੀ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਤੇ ਮੋਹਰ ਲਾਈ ਸੀ, ਪਾਰਟੀ ਦੀ ਪਾਲਿਸੀਆਂ ਤੇ ਮੋਹਰ ਲਾਈ ਸੀ, ਤੇ ਉਹ ਦੁਬਾਰਾ ਉਹਨਾਂ ਨੂੰ ਹੁਣ ਲੈ ਲੈਣਾ ਚਾਹੀਦਾ ਲੋਕਾਂ ਤੋਂ ਜਾ ਕੇ ਵੋਟ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਵਿਧਾਇਕੀ ਛੱਡਣ?
ਨਹੀਂ, ਨੈਤਿਕਤਾ ਕਹਿੰਦੀ ਹੈ ਜੀ, ਮੈਂ ਨਹੀਂ ਕਹਿੰਦਾ, ਨੈਤਿਕਤਾ ਕਹਿੰਦੀ ਹੈ ਕਿ ਜਦੋਂ ਆਪਾਂ ਪਾਰਟੀ ਪਲੇਟਫਾਰਮ ਛੱਡ ਕੇ ਦੂਜੇ ਪਲੇਟਫਾਰਮ ਤੇ ਚਲੇ ਗਏ, ਸ਼ਾਮਲ ਹੋ ਗਏ ਪਾਰਟੀ 'ਚ, ਤਾਂ ਤੁਹਾਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਦੁਬਾਰਾ ਚੋਣ ਲੜਨੀ। ਇੰਡੀਆ ਬਲਾਕ 'ਚ ਇਕੱਠੇ ਆ ਕਿਉਂਕਿ ਉੱਥੇ ਹੁਣ ਅਸੀਂ ਘਿਓ ਖਿਚੜੀ ਆ ਤੇ ਪੰਜਾਬ ਅਸੀਂ ਹੁਣ ਗਹਿਣੇ ਰੱਖਤਾ, ਜੋ ਮਰਜ਼ੀ ਮੁੱਖ ਮੰਤਰੀ ਸਾਹਿਬ ਕਰੀ ਜਾਣ ਤੇ ਉਹਦੇ ਤੇ ਚੁੱਪ ਆ। ਇਹ ਪੰਜਾਬ ਦੇ ਬੜੇ ਰੀਅਲ ਕੋਰ ਇਸ਼ੂਜ਼ ਨੇ, ਇਹਨਾਂ ਤੇ ਜਵਾਬ ਦਿਓ। ਐਸਵਾਈਐਲ ਤੇ ਜਿਹੜਾ ਤੁਹਾਡਾ ਪੰਜਾਬ ਵਿਰੋਧੀ ਸਟੈਂਡ ਹੈ ਉਹਦੇ ਤੇ ਜਵਾਬ ਦਿਓ। ਇਹ ਇਸ਼ੂਜ਼ ਨੇ ਪੰਜਾਬ ਦੇ। ਮੁੱਖ ਮੰਤਰੀ ਸਾਹਿਬ, ਤਿੰਨ ਲੱਖ ਤੋਂ ਪਾਰ ਕਰਜ਼ਾ ਚਲਾ ਗਿਆ, ਇਹ ਇਸ਼ੂਜ਼ ਨੇ। ਇਨਵੈਸਟਮੈਂਟ ਬਾਹਰ ਜਾ ਰਹੀ ਹੈ, ਇਹ ਇਸ਼ੂਜ਼ ਨੇ। ਤੇ ਇੱਕ ਵੱਡਾ ਇਸ਼ੂ ਹੋਰ ਜਿਹੜਾ ਪੰਜਾਬ ਦਾ ਅੱਜ ਖੜਾ ਹੋ ਗਿਆ ਕਿ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ, ਜਿਹਦਾ ਪੈਸਾ ਪੰਜਾਬ ਦੇ ਹਸਪਤਾਲਾਂ ਨੂੰ ਠੀਕ ਕਰਨ ਦੇ ਲਈ, ਉਹਨਾਂ ਨੂੰ ਬਿਹਤਰ ਕਰਨ ਦੇ ਲਈ ਦਿੱਤਾ ਜਾਂਦਾ ਹੈ, ਉਸ ਨੈਸ਼ਨਲ ਹੈਲਥ ਮਿਸ਼ਨ ਦੇ ਨੌ ਸੌ ਤੇਤੀ ਕਰੋੜ ਦੀ ਕਿਸ਼ਤ ਕੇਂਦਰ ਸਰਕਾਰ ਨੇ ਰੋਕ ਲਈ। ਔਰ ਉਹਦਾ ਕਾਰਨ ਇੱਕੋ ਹੀ ਸੀ ਰੋਕਣ ਦਾ ਕਿ ਉਹ ਜਿਹੜਾ ਪੈਸਾ ਉਹ ਅਰਵਿੰਦ ਕੇਜਰੀਵਾਲ ਦੀ ਫੋਟੋ ਲਾ ਕੇ ਜਿਹੜੀ ਮਹੱਲਾ ਕਲੀਨਿਕ ਦੀ ਸਿਆਸਤ ਕੀਤੀ ਜਾ ਰਹੀ ਹੈ, ਉਹ ਦਸ ਬਾਏ ਬਾਰਾਂ ਦੀ ਪੈਰਾਸੀਟਾਮੋਲ ਦੀ ਦੁਕਾਨ ਦੀ ਸਿਆਸਤ ਉਹਦੇ 'ਚ ਖਰਾਬ ਕੀਤਾ, ਤਾਂ ਰੁਕਿਆ ਨੌ ਸੌ ਤੇਤੀ ਕਰੋੜ ਰੁਪਈਆ। ਤੇ ਉਹਦੇ ਹਾਲਾਤ ਕੀ ਬਣੇ ਕਿ ਰਜਿੰਦਰਾ ਹਸਪਤਾਲ ਜਿਹੜਾ ਐਡਾ ਵੱਡਾ ਸਰਕਾਰੀ ਹਸਪਤਾਲ ਹੈ, ਉੱਥੇ ਸਾਰਿਆਂ ਨੇ ਦੇਖਿਆ ਵੀ ਟਾਰਚਾਂ 'ਚ ਡਿਲੀਵਰੀ ਹੋ ਰਹੀ ਹੈ, ਇਨਫਰਾਸਟ੍ਰਕਚਰ ਕਿਉਂਕਿ ਜਨਰੇਟਰ ਹੈ ਨਹੀਂ। ਤੇ ਨੌ ਸੌ ਤੇਤੀ ਕਰੋੜ ਅਸੀਂ ਲਾਤਾ ਕਾਹਦੇ ਤੇ? ਅਸੀਂ ਲਾਤਾ ਜੀ ਅਰਵਿੰਦ ਕੇਜਰੀਵਾਲ ਦੀ ਫੋਟੋ ਤੇ, ਅਸੀਂ ਉਹਨੂੰ ਦੇਸ਼ 'ਚ ਘੁਮਾਉਣ ਤੇ। ਤੇ ਪੰਜਾਬ ਆ ਕੇ ਕਿੱਥੇ ਖੜਾ? ਕਿਉਂਕਿ ਕਿਸਾਨ ਨੂੰ ਜੇ ਉਹਦੀ ਜ਼ਮੀਨ ਦਾ ਤੁਸੀਂ ਪੂਰਾ ਮੁੱਲ ਦਿਓਗੇ ਤਾਂ ਕਿਸਾਨ ਕਿਉਂ ਨਹੀਂ ਆਪਣੀ ਜ਼ਮੀਨ ਦੇਊਗਾ? ਔਰ ਤੁਸੀਂ ਤਾਂ ਬੜਾ ਕੇਜਰੀਵਾਲ ਹੋ ਗਿਆ, ਆ ਕਾਂਗਰਸੀ ਹੋ ਗਏ ਜਿੰਨੇ, ਇਹ ਸਾਰੇ ਕਹਿੰਦੇ ਸੀ ਜੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ 'ਚ ਕੀ ਕੀਤਾ, ਇਹ ਹਾਈਵੇ ਤਾਂ ਕੇਂਦਰ ਸਰਕਾਰ ਨੇ ਬਣਾਏ ਨੇ, ਤੇ ਹੁਣ ਬਣਾ ਲਓ ਹਾਈਵੇ ਫਿਰ। ਮਤਲਬ ਪੰਜ ਸਾਲ ਕਾਂਗਰਸ ਨੇ ਗੱਲਾਂ ਮਾਰ ਕੇ ਕੱਢ ਤੇ ਇੱਟ ਨਹੀਂ ਲਾਈ, ਤੇ ਤੁਹਾਡੇ ਰਾਜ ਦੇ ਵਿੱਚ ਭਗਵੰਤ ਮਾਨ ਸਾਹਿਬ ਤਿੰਨ ਹਜ਼ਾਰ ਦੋ ਸੌ ਤਰੇਹਠ ਕਰੋੜ ਦੇ ਤਿੰਨ ਪ੍ਰੋਜੈਕਟ ਵਾਪਸ ਚਲੇ ਗਏ ਕਿਉਂਕਿ ਤੁਸੀਂ ਜ਼ਮੀਨ ਹੀ ਨਹੀਂ ਐਕਵਾਇਰ ਕਰ ਸਕੇ।
ਤੇ ਅੱਠ ਪ੍ਰੋਜੈਕਟ ਜਿਨ੍ਹਾਂ ਦੀ ਕੀਮਤ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਹੈ, ਉਹ ਜਾਣ ਨੂੰ ਤਿਆਰ ਖੜੇ ਨੇ। ਕਿਉਂ? ਕਿਉਂਕਿ ਤੁਸੀਂ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁੱਲ ਨਹੀਂ ਦੇ ਰਹੇ। ਤੁਸੀਂ ਕਿਸੇ ਕਿਸਾਨ ਨੂੰ ਪੰਜਾਹ ਲੱਖ ਦਿੰਦੇ ਹੋ, ਜਿਹੜਾ ਗੰਢ ਤੁੱਪ ਕਰ ਲੈਂਦਾ ਅਫਸਰਾਂ ਨਾਲ ਉਹਨੂੰ ਪਚੱਤਰ ਲੱਖ, ਕਿਸੇ ਨੂੰ ਅੱਸੀ ਲੱਖ। ਮਤਲਬ ਕਿਸਾਨਾਂ ਦੇ ਵਿੱਚ ਸਰਕਾਰ ਦਾ ਵਿਸ਼ਵਾਸ ਹੀ ਜਾਂ ਵਿਸ਼ਵਾਸ ਜਗਾਉਣ 'ਚ ਹੀ ਸਰਕਾਰ ਨਾਕਾਮ ਹੈ। ਤੇ ਫਿਰ ਇਹ ਨਾਕਾਮੀ ਕਿਹਦੀ ਹੈ? ਲੈਂਡ ਐਕੁਜੀਸ਼ਨ ਕਰਨੀ ਕਿਹਨੇ ਸੀ? ਸਰਦਾਰ ਸੁਖਬੀਰ ਸਿੰਘ ਬਾਦਲ ਕੱਲੇ ਕੱਲੇ ਪ੍ਰੋਜੈਕਟ ਦਾ ਆਪ ਨਿਰੀਖਣ ਕਰਦੇ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਪ੍ਰਦੀਪ ਕਲੇਰ ਹੈ, ਉਹ ਜਿਹੜਾ ਇੱਕ ਥਾਣਾ ਬਾਜਾਖਾਨਾ, ਕਿਉਂਕਿ ਤੁਸੀਂ ਗ੍ਰਹਿ ਮੰਤਰੀ ਹੋ ਮੁੱਖ ਮੰਤਰੀ ਸਾਹਿਬ, ਉਹ ਬਾਜੇਖਾਨੇ ਦੇ ਵਿੱਚ ਤਿੰਨ ਕੇਸਾਂ ਦੇ ਵਿੱਚ ਪੀਓ ਡਿਕਲੇਅਰ ਹੋਇਆ ਤੇ ਸਿਰਫ ਇੱਕ ਕੇਸ 'ਚ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਹਾਡੀ ਪੁਲਿਸ ਨੇ ਉਹਦੀ ਅਰੈਸਟ ਪਾਈ। ਛੇ ਸਾਲ ਦੇ ਭਗੌੜੇ ਨੂੰ ਇੱਕ ਮਹੀਨੇ ਬਾਅਦ ਤੁਸੀਂ ਬੇਲ ਤੇ ਛੱਡਤਾ। ਤੇ ਆ ਦੋ ਹੋਰ ਐਫ ਆਈ ਆਰਾਂ ਨੇ, ਇੱਕ ਸੌ ਸਤਾਰਾਂ ਨੰਬਰ ਹੈ ਉਨੱਤੀ ਪੱਚੀ ਨੌ ਦੋ ਹਜ਼ਾਰ ਪੰਦਰਾਂ ਦੀ ਤੇ ਇੱਕ ਹੈਗੀ ਇੱਕ ਸੌ ਅਠਾਈ ਨੰਬਰ ਬਾਰਾਂ ਦਸ ਦੋ ਹਜ਼ਾਰ ਪੰਦਰਾਂ ਦੀ, ਦੋਨੋਂ ਥਾਣੇ ਬਾਜੇਖਾਨੇ ਦੀਆਂ ਨੇ। ਤੇ ਕੀ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਾਨੂੰ ਇਹ ਸਮਝਾ ਸਕਦੇ ਨੇ ਕਿ ਇਹ ਸਰਕਾਰ ਨੇ ਕਿਹੜੇ ਨਵੇਂ ਕਾਨੂੰਨ ਬਣਾਏ ਨੇ ਕਿ ਜਿਹੜਾ ਤਿੰਨ ਕੇਸਾਂ ਦਾ ਪੀਓ ਹੋਵੇ ਉਹਨੂੰ ਇੱਕ ਕੇਸ 'ਚ ਅਰੈਸਟ ਪਾ ਕੇ ਉਹਨੂੰ ਇੱਕ ਮਹੀਨੇ ਬਾਅਦ ਮਿਲੀ ਭੁਗਤ ਨਾਲ, ਕਿਉਂਕਿ ਵਾਅਦਾ ਮਾਫ ਗਵਾਹ ਬਣਾਉਣਾ ਹੈ, ਉਹਨੂੰ ਛੱਡ ਦਿੱਤਾ ਜਾਵੇ, ਤੇ ਦੋ ਕੇਸਾਂ ਦੇ ਉੱਤੇ ਤੁਸੀਂ ਸਥਿਤੀ ਸਪਸ਼ਟ ਕਿਉਂ ਨਹੀਂ ਕਰਦੇ? ਇਹ ਪੰਜਾਬ ਦੇ ਮੁੱਦੇ ਨੇ ਤੇ ਪੰਜਾਬ ਦੇ ਮੁੱਦਿਆਂ ਤੋਂ ਤਾਂ ਮੁੱਖ ਮੰਤਰੀ ਭੱਜੇ ਫਿਰਦੇ ਨੇ। ਅਕਾਲ ਤਖਤ ਸਾਹਿਬ ਦਾ ਕੰਮ ਅਕਾਲ ਤਖਤ ਸਾਹਿਬ ਨੇ ਕਰਨਾ, ਉਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਉਹਨੂੰ ਡਿਕਟੇਟ ਨਾ ਕਰੋ। ਤੁਸੀਂ ਇਹਦੇ ਤੇ ਜਵਾਬ ਦਿਓ ਕਿ ਜਿਹੜਾ ਮੁੱਖ ਮੰਤਰੀ ਦੇ ਦਫ਼ਤਰ ਦਾ ਕੰਮ ਹੈ, ਕਿ ਨੀਚੇ ਤੁਸੀਂ ਪੁਲਿਸ ਨਾਲ ਐਸੀ ਮਿਲੀ ਭੁਗਤ ਕੀਤੀ ਹੈ, ਡੇਰੇ ਨਾਲ ਐਸੀ ਗੰਢ ਤੁੱਪ ਕੀਤੀ ਹੈ ਕਿ ਜਿਹੜਾ ਗੁਰੂ ਸਾਹਿਬ ਦਾ ਮੁੱਖ ਦੋਸ਼ੀ ਹੈ ਉਹਨੂੰ ਇੱਕ ਕੇਸ 'ਚ ਅਰੈਸਟ ਪਾ ਕੇ ਦੋ ਦੇ ਵਿੱਚ ਤੁਸੀਂ ਉਹਦੇ ਤੇ ਤਲਵਾਰ ਲਟਕਾ ਕੇ ਛੱਡਤਾ ਕਿ ਭਾਈ ਹੁਣ ਤੂੰ ਵਿਰੋਧੀਆਂ ਦੀ ਕਿਰਦਾਰ ਕੁਸ਼ੀ ਕਰੀ ਚੱਲ। ਭਗਵੰਤ ਮਾਨ ਸਾਹਿਬ, ਇਹ ਗੱਲਾਂ ਦਾ ਤੁਹਾਡੇ ਕੋਲ ਕੋਈ ਜਵਾਬ ਹੈ? ਇਹ ਪੰਜਾਬ ਜਵਾਬ ਮੰਗਦਾ, ਇਹ ਗੁਰੂ ਦੀ ਸੰਗਤ ਜਵਾਬ ਮੰਗਦੀ ਹੈ, ਇਹ ਸਾਹਮਣੇ ਆ ਕੇ ਦਿਓ। ਔਰ ਦੂਜਾ ਪੰਜਾਬ ਨੂੰ ਇਹ ਦੱਸੋ ਵੀ ਡੇਰੇ ਨਾਲ ਤੁਹਾਡੀ ਕੀ ਮਿਲੀ ਭੁਗਤ ਹੈ? ਕੀ ਰਾਮ ਰਹੀਮ ਤੋਂ ਹੁਣ ਹਰਿਆਣੇ ਚ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਕੋਈ ਫਾਇਦਾ ਲੈਣਾ? ਕਿਉਂਕਿ ਉਹਨੂੰ ਬਾਰ-ਬਾਰ ਹਰਿਆਣਾ ਸਰਕਾਰ ਪਰੋਲ ਤੇ ਛੱਡਦੀ ਹੈ। ਤੇ ਭਗਵੰਤ ਮਾਨ ਸਾਹਿਬ, ਤੁਹਾਡੇ ਮੂੰਹ ਚੋਂ ਸ਼ਬਦ ਨਹੀਂ ਨਿਕਲਦਾ ਕੋਈ, ਕੀ ਗੱਲ ਤੁਸੀਂ ਵਿਰੋਧ ਨਹੀਂ ਕਰ ਪਾ ਰਹੇ? ਕੀ ਪੰਜਾਬੀਆਂ ਦੀ ਭਾਵਨਾ ਦੀ ਤਰਜਮਾਨੀ ਕਰਨਾ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਨਹੀਂ? ਜੋ ਪੰਜਾਬ ਦੀ ਭਾਵਨਾ ਹੈ, ਕਿਉਂ ਨਹੀਂ ਸਾਡੇ ਮੁੱਖ ਮੰਤਰੀ ਜਾ ਕੇ ਕੇਂਦਰ ਸਰਕਾਰ ਕੋਲੇ ਰੱਖਦੇ? ਊਂ ਤਾਂ ਬੜੇ ਸੁਪਰੀਮ ਕੋਰਟ ਤੁਸੀਂ ਹਾਰੇ ਹੋਏ ਮੁਕੱਦਮਿਆਂ 'ਚ ਲੱਖਾਂ ਦੇ ਵਕੀਲ ਕਰ ਲੈਂਦੇ ਹੋ, ਇਸ ਕੇਸ ਦੇ ਵਿੱਚ ਕਿਉਂ ਨਹੀਂ ਜਾ ਕੇ ਉਹਦੀ ਪਰੋਲ ਦਾ ਵਿਰੋਧ ਕਰਦੇ, ਦੱਸੋ। ਔਰ ਮਿਲੀ ਭੁਗਤ ਤੁਹਾਡੀ ਉਰੇ ਸਾਹਮਣੇ ਆਉਂਦੀ ਹੈ ਕਿ ਜਿਹੜਾ ਉਹ ਪ੍ਰਦੀਪ ਕਲੇਰ ਹੈ, ਉਹਦਾ ਇੱਕ ਸੌ ਚੌਂਹਠ ਦਾ ਬਿਆਨ ਹੈ, ਉਹਦਾ ਕਬੂਲਨਾਮਾ ਬੇਅਦਬੀਆਂ ਨੂੰ ਲੈ ਕੇ, ਇਹ ਉਹਦਾ ਇੱਕ ਸੌ ਚੌਂਹਠ ਦਾ ਬਿਆਨ ਹੈ, ਉਹਦਾ ਕਬੂਲਨਾਮਾ ਕਿ ਕਿਸ ਤਰੀਕੇ ਉਹਨੇ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ।
ਇਸ ਕਬੂਲਨਾਮੇ 'ਚ ਉਹ ਇੱਕ ਹੋਰ ਬੰਦੇ ਦਾ ਜ਼ਿਕਰ ਕਰਦਾ ਹੈ, ਉਹ ਜ਼ਿਕਰ ਕਰਦਾ ਹਨੀਪ੍ਰੀਤ ਦਾ, ਉਹ ਜਿਹੜੀ ਬਾਬੇ ਨਾਲ ਰਹਿੰਦੀ ਹੈ। ਹੁਣ ਮੈਨੂੰ ਇਹ ਦੱਸੋ ਵੀ ਕਿਹੜੀ ਐਸੀ ਤੁਹਾਡੀ ਮਜਬੂਰੀ ਹੈ, ਕਿਹੜਾ ਐਸਾ ਤੁਹਾਡਾ ਅੰਡਰ ਟੇਬਲ ਸੌਦਾ ਕਿ ਛੇ ਮਹੀਨੇ ਇਹ ਇੱਕ ਸੌ ਚੌਂਹਠ ਦੀ ਸਟੇਟਮੈਂਟ ਨੂੰ ਹੋ ਗਏ ਤੇ ਸਾਡੇ ਮੁੱਖ ਮੰਤਰੀ, ਗ੍ਰਹਿ ਮੰਤਰੀ, ਜਿਨ੍ਹਾਂ ਨੂੰ ਸੜਕ ਤੇ ਤੁਰੀ ਜਾਂਦੀ ਕੀੜੀ ਦਿਖਦੀ ਹੈ, ਜਿਨ੍ਹਾਂ ਕੋਲੇ ਵਿਜੀਲੈਂਸ ਹੈ, ਜਿਹੜੇ ਸੂਬੇ ਦੀ ਕਮਾਨ ਸਾਂਭਦੇ ਨੇ, ਤੇ ਉਹ ਹਨੀਪ੍ਰੀਤ ਨੂੰ ਇਸ ਕੇਸ ਦੇ ਵਿੱਚ ਮੁਲਜ਼ਮ ਨਹੀਂ ਬਣਾ ਸਕੇ ਇੱਕ ਸੌ ਚੌਂਹਠ ਦੇ ਬਿਆਨ ਦੇ ਬਾਵਜੂਦ। ਇੱਕ ਸੌ ਚੌਂਹਠ ਦਾ ਬਿਆਨ ਮੈਜਿਸਟ੍ਰੇਟ ਸਾਹਿਬ ਰਿਕਾਰਡ ਕਰਦੇ ਨੇ, ਉਹਨਾਂ ਦੇ ਕਾਊਂਟਰ ਸਾਈਨ ਹੁੰਦੇ ਨੇ। ਇਹ ਤੋਂ ਵੈਲਿਡ ਡਾਕੂਮੈਂਟ ਜੁਡੀਸ਼ੀਅਲ ਦੇ ਵਿੱਚ, ਜੁਡੀਸ਼ਰੀ ਦੇ ਵਿੱਚ ਕੋਈ ਨਹੀਂ ਹੁੰਦਾ। ਤੇ ਜੇ ਇੱਕ ਸੌ ਚੌਂਹਠ ਦੇ ਬਿਆਨ ਤੇ ਵੀ ਤੁਸੀਂ ਹਨੀਪ੍ਰੀਤ ਤੇ ਪਰਚਾ ਨਹੀਂ ਦਰਜ ਕੀਤਾ, ਤਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਆ ਕੇ ਦੱਸੋ ਕਿ ਮੁੱਖ ਮੰਤਰੀ ਸਾਹਿਬ ਸਟੇਜ ਤੇ ਸ਼ੋਰ ਮਚਾ ਲਿਆ, ਤੂੰ ਤੂੰ ਮੈਂ ਮੈਂ ਕਰ ਲਈ, ਗੱਡੀ ਦੀ ਛੱਤ ਤੇ ਚੜ੍ਹ ਕੇ ਨੱਚ ਲਏ, ਤੇ ਬੇਅਦਬੀਆਂ ਵੇਲੇ, ਗੁਰੂ ਦੇ ਦੋਸ਼ੀਆਂ ਵੇਲੇ ਤੁਸੀਂ ਕਿਉਂ ਚੁੱਪ ਕਰ ਜਾਂਦੇ ਹੋ? ਔਰ ਉਹ ਤੋਂ ਵੱਡਾ ਕਬੂਲਨਾਮਾ ਤੁਹਾਡਾ ਹੋਰ ਦਿਖਾਉਨੇ ਆ। ਡੇਰੇ ਦੇ ਖਿਲਾਫ ਜਿਹੜਾ ਰਾਮ ਰਹੀਮ ਹੈ, ਉਹਦੀ ਦੋ ਸੌ ਪਚਾਨਵੇਂ ਦੀ ਸੈਂਕਸ਼ਨ ਪੰਜਾਬ ਸਰਕਾਰ ਰੋਕ ਕੇ ਬੈਠੀ ਹੈ। ਉਹ ਕਿਉਂ ਨਹੀਂ ਸੈਂਕਸ਼ਨ ਦੇ ਰਹੇ ਗ੍ਰਹਿ ਮੰਤਰੀ ਸਾਹਿਬ? ਤਿੰਨ ਸਾਲ ਤੋਂ ਭਗਵੰਤ ਮਾਨ ਦੇ ਟੇਬਲ ਤੇ ਫਾਈਲ ਪਈ ਹੈ ਤੇ ਭਗਵੰਤ ਮਾਨ ਸਾਹਿਬ ਤਿੰਨ ਸਾਲ ਤੋਂ ਸੈਂਕਸ਼ਨ ਨਹੀਂ ਦੇ ਰਹੇ। ਬਾਕੀ ਬੰਦਿਆਂ ਦੀ ਸਭ ਦੀ ਸੈਂਕਸ਼ਨ ਦੇਤੀ। ਅਨੁਰਾਗ ਅਗਰਵਾਲ ਸਾਹਿਬ ਦਾ ਆਰਡਰ ਹੈ। ਬਾਕੀ ਜਿਹੜਾ ਸ਼ਕਤੀ ਸਿੰਘ ਹੈ, ਹੋਰ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਸੈਂਕਸ਼ਨ ਤਾਂ ਦੇਤੀ, ਤੇ ਰਾਮ ਰਹੀਮ ਦੀ ਸੈਂਕਸ਼ਨ ਦੇਣ ਲੱਗੇ ਕੀ ਡਰ ਲੱਗਦਾ ਭਗਵੰਤ ਮਾਨ ਸਾਹਿਬ? ਦੱਸੋ ਸੰਗਤ ਨੂੰ, ਕਿਹੜਾ ਅੰਡਰ ਟੇਬਲ ਸਮਝੌਤਾ ਕਿ ਜਿਹੜਾ ਰਾਮ ਰਹੀਮ ਦੀ ਸੈਂਕਸ਼ਨ ਛੱਡ ਕੇ ਤੁਸੀਂ ਬਾਕੀ ਸਾਰਿਆਂ ਦੀ ਸੈਂਕਸ਼ਨ ਦੇਤੀ? ਔਰ ਇਹ ਤੁਹਾਨੂੰ ਸਵਾਲ ਤੁਹਾਡਾ ਐਸਐਸਪੀ ਵੀ ਪੁੱਛ ਰਿਹਾ। ਤੁਹਾਡੇ ਐਸਐਸਪੀ ਨੇ ਵੀ ਇੱਕ ਚਿੱਠੀ ਲਿਖੀ ਹੈ ਕਿ ਦੋ ਸੌ ਪਚਾਨਵੇਂ ਏ ਦੇ ਕੇਸ 'ਚ ਰਾਮ ਰਹੀਮ ਦੀ ਸੈਂਕਸ਼ਨ ਗ੍ਰਹਿ ਵਿਭਾਗ ਕਿਉਂ ਨਹੀਂ ਦੇ ਰਿਹਾ? ਇਹ ਤੁਹਾਡਾ ਐਸਐਸਪੀ ਤੁਹਾਨੂੰ ਪੁੱਛ ਰਿਹਾ, ਡਾਕੂਮੈਂਟ ਹੈ। ਕੀ ਤੁਹਾਡੀ ਐਸਾ ਸਮਝੌਤਾ ਹੈ? ਤੇ ਗੱਲਾਂ ਥ੍ਰੈਟਿਕਸ ਦੀਆਂ, ਸਵਾਲ ਸ਼੍ਰੋਮਣੀ ਅਕਾਲੀ ਦਲ ਤੇ ਕਿ ਅਸਲ ਮੁੱਦੇ ਮੈਂ ਲੁਕੋ ਲਾਂ ਆਪਣੇ, ਮੈਂ ਸਮਝੌਤੇ ਜਿਹੜੇ ਮੈਂ ਡੇਰੇ ਨਾਲ ਕਰੀ ਬੈਠਾ, ਮੈਂ ਹਰਿਆਣੇ 'ਚ ਵੋਟਾਂ ਲੈਣੀਆਂ ਨੇ, ਕੇਜਰੀਵਾਲ ਨੂੰ ਫਾਇਦਾ ਪਹੁੰਚਾਉਣਾ, ਉਹ ਸਮਝੌਤੇ ਤੁਸੀਂ ਲੁਕਾਉਣ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੱਲੇ ਆਪਾਂ ਬਿਆਨਬਾਜ਼ੀ ਦੇਣੀ ਹੈ? ਕਿਉਂਕਿ ਤੁਹਾਡੇ ਜਿਹੜੇ ਆਪਣੇ ਮਸਲੇ ਨੇ, ਤੁਸੀਂ ਉਹਨਾਂ ਤੇ ਕੋਈ ਗੱਲ ਨਹੀਂ ਬੋਲਦੇ। ਔਰ ਤੁਹਾਡੀ ਤੀਜੀ ਮਿਲੀ ਭੁਗਤ ਜਿਹੜੀ ਇਸ ਮਸਲੇ ਤੇ ਹੈ, ਕਿਉਂਕਿ ਅੱਜ ਉਹ ਪੈਰੋਲ ਤੇ ਫੇਰ ਬਾਹਰ ਆ ਗਿਆ। ਉਹਦੇ ਬਾਰ-ਬਾਰ ਪੈਰੋਲ ਤੇ ਛੱਡੇ ਜਾਣ ਨਾਲ ਸਿੱਖ ਸੰਗਤ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਤੇ ਉਹ ਇੱਕੀ ਦਿਨ ਦੀ ਪੈਰੋਲ ਤੇ ਬਾਹਰ ਹੈ। ਤਾਂ ਸਵਾਲ ਅੱਜ ਸੰਗਤ ਪੁੱਛਦੀ ਹੈ ਕਿ ਭਗਵੰਤ ਮਾਨ ਸਾਹਿਬ, ਉਹ ਹਾਈ ਕੋਰਟ ਤੋਂ ਪਹਿਲਾਂ ਤਾਂ ਉਹ ਸੁਪਰੀਮ ਕੋਰਟ ਤੋਂ ਆਪਣੀ ਟ੍ਰਾਇਲ ਸਟੇ ਕਰਾ ਗਿਆ, ਫਿਰ ਹਾਈ ਕੋਰਟ ਦਾ ਆਰਡਰ ਹੈ, ਉਹਦੇ ਟ੍ਰਾਇਲ ਸਟੇ ਹੋਣ ਦਾ ਆਰਡਰ ਹੈ, ਤੁਹਾਡੇ ਵਕੀਲਾਂ ਦੀ ਹਾਜ਼ਰੀ 'ਚ, ਸਰਕਾਰੀ ਵਕੀਲਾਂ ਦੀ ਹਾਜ਼ਰੀ 'ਚ ਉਹਦੇ ਕੇਸ ਸਟੇ ਹੋ ਗਏ। ਪਹਿਲਾਂ ਪੰਜਾਬ ਤੋਂ ਬਾਹਰ ਗਏ, ਹੁਣ ਸਟੇ ਹੋ ਗਏ। ਇਹ ਕਿਹੜੀ ਮਿਲੀ ਭੁਗਤ ਚੱਲ ਰਹੀ?
ਮਤਲਬ ਸਵਾਲ ਕੱਲਾ ਆਪਾਂ ਸ਼੍ਰੋਮਣੀ ਅਕਾਲੀ ਦਲ ਤੇ ਚੱਕਣਾ ਤੇ ਆਪ ਟੇਬਲ ਦੇ ਨੀਚੇ ਆਪਾਂ ਲੁਟਾ ਹੀ ਦੇਣਾ ਸਾਰਾ ਕੁਝ। ਆਪਾਂ ਬੇਅਦਬੀ ਦੇ ਕੇਸਾਂ ਨੂੰ ਕਮਜ਼ੋਰ ਕਰ ਦੇਣਾ, ਆਪਾਂ ਡੇਰੇ ਸਾਧ ਨੂੰ ਆਪਾਂ ਪੂਰੀ ਮਦਦ ਦੇਣੀ ਹੈ ਔਰ ਉੱਪਰ ਉੱਪਰ ਆਪਾਂ ਮੀਡੀਆ ਲਾਉਣਾ ਔਰ ਉੱਪਰ ਜਿਹੜਾ ਸਰਕਾਰ ਦਾ ਪਲੇਟਫਾਰਮ ਹੈ ਆਪਾਂ ਕਹਿਣਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲੀ ਚੱਲੋ। ਇਹ ਜਿਹੜੇ ਸਰਕਾਰ ਦੇ ਗੁਪਤ ਸਮਝੌਤੇ ਨੇ, ਇਹ ਜਿਹੜੇ ਸਮਝੌਤਿਆਂ ਤਹਿਤ ਰਾਮ ਰਹੀਮ ਨੂੰ ਫਾਇਦਾ ਪਹੁੰਚਾਇਆ ਜਾਂਦਾ ਹੈ, ਉਹਦੇ ਬਾਰੇ ਅਸੀਂ ਚੁੱਪ ਹਾਂ। ਉਹਦੇ ਬਾਰੇ ਸਰਕਾਰ ਇਹ ਸਮਝੌਤਿਆਂ ਬਾਰੇ ਆ ਕੇ ਪੰਜਾਬ ਦੇ ਲੋਕਾਂ ਨੂੰ ਸਪਸ਼ਟੀਕਰਨ ਦੇਵੇ। ਇਹ ਸਵਾਲ ਅੱਜ ਬਹੁਤ ਵੱਡੇ ਮੁੱਖ ਮੰਤਰੀ ਭਗਵੰਤ ਮਾਨ ਤੇ ਖੜੇ ਨੇ, ਜਿਹੜੇ ਕਿ ਆਪਣੇ ਆਪ ਨੂੰ ਇਹ ਕਹਿ ਕੇ ਮੁੱਖ ਮੰਤਰੀ ਬਣੇ ਸੀ ਕਿ ਇੱਕ ਮਹੀਨੇ 'ਚ ਬੇਅਦਬੀ ਦੇ ਕੇਸਾਂ ਦਾ ਇਨਸਾਫ ਦੇ ਦਿਆਂਗੇ। ਔਰ ਦੂਜਾ ਜਿਹੜਾ ਅੱਜ ਦਾ ਵੱਡਾ ਮਸਲਾ ਪੰਜਾਬ ਅੱਗੇ ਖੜਾ, ਉਹ ਖੜਾ ਹੈ ਜਿਹੜੇ ਐਨ ਐਚ ਏ ਆਈ ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਕੈਂਸਲ ਹੋਏ ਨੇ। ਆ ਇੱਕ ਚਿੱਠੀ, ਇਹ ਪੰਜਾਬ ਦੇ ਹਾਲਾਤਾਂ ਦੀ ਮੂੰਹ ਬੋਲਦੀ ਤਸਵੀਰ ਜਿਹੜੀ ਕਿ ਨਿਤਿਨ ਗਡਕਰੀ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖੀ। ਤੇ ਕਮਾਲ ਦੀ ਗੱਲ ਇਹ ਹੈ ਕਿ ਮੁੱਖ ਮੰਤਰੀ ਇਹਨੂੰ ਡਿਨਾਈ ਨਹੀਂ ਕਰ ਸਕੇ। ਮੁੱਖ ਮੰਤਰੀ ਗਡਕਰੀ ਸਾਹਿਬ ਨੂੰ ਜਵਾਬ ਦੇ ਕੇ ਕਹਿੰਦੇ ਜੀ ਹਰ ਗੱਲ ਲਾਅ ਐਂਡ ਆਰਡਰ ਤੇ ਕਿਉਂ ਲਿਆਉਂਦੇ ਹੋ, ਇਹ ਤਾਂ ਐਕੁਜੀਸ਼ਨ ਦਾ, ਲੈਂਡ ਐਕੁਜੀਸ਼ਨ ਦਾ ਵਿਸ਼ਾ। ਮੁੱਖ ਮੰਤਰੀ ਸਾਹਿਬ ਪਹਿਲਾਂ ਤੁਹਾਡਾ ਹੀ ਵਿਸ਼ਾ ਚੱਕ ਲੈਂਦੇ ਹਾਂ। ਚਲੋ ਮੰਨ ਲਿਆ ਕਿ ਲੈਂਡ ਐਕੁਜੀਸ਼ਨ ਦਾ ਹੀ ਵਿਸ਼ਾ, ਪਰ ਇਹ ਪਹਿਲਾਂ ਤਾਂ ਕਦੇ ਪੰਜਾਬ 'ਚ ਆਇਆ ਨਹੀਂ, ਕਿਉਂਕਿ ਕਿਸਾਨ ਨੂੰ ਜੇ ਉਹਦੀ ਜ਼ਮੀਨ ਦਾ ਤੁਸੀਂ ਪੂਰਾ ਮੁੱਲ ਦਿਓਗੇ ਤਾਂ ਕਿਸਾਨ ਕਿਉਂ ਨਹੀਂ ਆਪਣੀ ਜ਼ਮੀਨ ਦੇਊਗਾ? ਔਰ ਤੁਸੀਂ ਤਾਂ ਬੜਾ ਕੇਜਰੀਵਾਲ ਹੋ ਗਿਆ, ਆ ਕਾਂਗਰਸੀ ਹੋ ਗਏ ਜਿੰਨੇ, ਇਹ ਸਾਰੇ ਕਹਿੰਦੇ ਸੀ ਜੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ 'ਚ ਕੀ ਕੀਤਾ, ਇਹ ਹਾਈਵੇ ਤਾਂ ਕੇਂਦਰ ਸਰਕਾਰ ਨੇ ਬਣਾਏ ਨੇ, ਤੇ ਹੁਣ ਬਣਾ ਲਓ ਹਾਈਵੇ ਫਿਰ। ਮਤਲਬ ਪੰਜ ਸਾਲ ਕਾਂਗਰਸ ਨੇ ਗੱਲਾਂ ਮਾਰ ਕੇ ਕੱਢ ਤੇ ਇੱਟ ਨਹੀਂ ਲਾਈ, ਤੇ ਤੁਹਾਡੇ ਰਾਜ ਦੇ ਵਿੱਚ ਭਗਵੰਤ ਮਾਨ ਸਾਹਿਬ ਤਿੰਨ ਹਜ਼ਾਰ ਦੋ ਸੌ ਤਰੇਹਠ ਕਰੋੜ ਦੇ ਤਿੰਨ ਪ੍ਰੋਜੈਕਟ ਵਾਪਸ ਚਲੇ ਗਏ ਕਿਉਂਕਿ ਤੁਸੀਂ ਜ਼ਮੀਨ ਹੀ ਨਹੀਂ ਐਕਵਾਇਰ ਕਰ ਸਕੇ, ਤੇ ਅੱਠ ਪ੍ਰੋਜੈਕਟ ਜਿਨ੍ਹਾਂ ਦੀ ਕੀਮਤ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਹੈ ਉਹ ਜਾਣ ਨੂੰ ਤਿਆਰ ਖੜੇ ਨੇ। ਕਿਉਂ? ਕਿਉਂਕਿ ਤੁਸੀਂ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁੱਲ ਨਹੀਂ ਦੇ ਰਹੇ। ਤੁਸੀਂ ਕਿਸੇ ਕਿਸਾਨ ਨੂੰ ਪੰਜਾਹ ਲੱਖ ਦਿੰਦੇ ਹੋ, ਜਿਹੜਾ ਗੰਢ ਧੁੱਪ ਕਰ ਲੈਂਦਾ ਅਫਸਰਾਂ ਨਾਲ ਉਹਨੂੰ ਪਝੱਤਰ ਲੱਖ, ਕਿਸੇ ਨੂੰ ਅੱਸੀ ਲੱਖ। ਮਤਲਬ ਕਿਸਾਨਾਂ ਦੇ ਵਿੱਚ ਸਰਕਾਰ ਦਾ ਵਿਸ਼ਵਾਸ ਹੀ ਜਾਂ ਵਿਸ਼ਵਾਸ ਜਗਾਉਣ 'ਚ ਹੀ ਸਰਕਾਰ ਨਾਕਾਮ ਹੈ, ਤੇ ਫਿਰ ਇਹ ਨਾਕਾਮੀ ਕਿਹਦੀ ਹੈ? ਲੈਂਡ ਐਕੁਜੀਸ਼ਨ ਕਰਨੀ ਕਿਹਨੇ ਸੀ? ਸਰਦਾਰ ਸੁਖਬੀਰ ਸਿੰਘ ਬਾਦਲ ਕੱਲੇ ਕੱਲੇ ਪ੍ਰੋਜੈਕਟ ਦਾ ਆਪ ਨਿਰੀਖਣ ਕਰਦੇ ਸੀ, ਤਾਂ ਬਣੇ ਨੇ ਹਾਈਵੇ, ਤਾਂ ਬਣੇ ਨੇ ਏਅਰਪੋਰਟ, ਤਾਂ ਆਉਂਦੀ ਹੈ ਪ੍ਰਾਈਵੇਟ ਇਨਵੈਸਟਮੈਂਟ। ਔਰ ਦੂਜਾ ਵੱਡਾ ਇਲਜ਼ਾਮ ਜਿਹੜਾ ਤੁਹਾਡੇ ਤੇ ਲੱਗਿਆ, ਉਹ ਲੱਗਿਆ law and order the. Law and order ਬਾਰੇ ਤਾਂ ਤੁਸੀਂ ਜਿੰਨੀਆਂ ਮਰਜ਼ੀ ਸਫਾਈਆਂ ਦੇ ਲਓ, ਕੱਲੇ ਕੱਲੇ ਪੰਜਾਬ ਦੇ ਬੱਚੇ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ।
ਗੈਂਗਸਟਰ ਫਿਰੌਤੀਆਂ ਲਈ ਜੇਲ੍ਹਾਂ ਚੋਂ ਕਾਲ ਕਰਦੇ ਨੇ, ਵੀਡੀਓ ਕਾਲ ਆਉਂਦੀ ਹੈ, ਚਾਹੇ ਉਹ ਖਿਡਾਰੀ ਹੈ, ਚਾਹੇ ਵਪਾਰੀ ਹੈ, ਚਾਹੇ ਨਾਮਵਰ ਸਿੰਗਰ ਹੈ, ਕਤਲ ਹੋ ਰਹੇ ਨੇ। ਇਹ ਕਿਤੇ ਨਹੀਂ ਹੋ ਰਹੇ ਕਤਲ? ਦੱਸੋ ਪੰਜਾਬੀਆਂ ਨੂੰ ਆ ਕੇ। ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ, ਹੋਰ ਵਿਚਾਰੇ ਜਿਹੜੇ ਬਿਜ਼ਨਸਮੈਨ ਨੇ ਪੰਜਾਬ ਦੇ, ਉਹ ਨਹੀਂ ਮਰੇ ਪੰਜਾਬ ਦੇ ਵਿੱਚ? ਔਰ ਆਹੀ ਗੱਲ ਐਨਐਚਏਆਈ ਦੇ ਸੁਪਰਵਾਈਜ਼ਰ ਤੇ ਇੰਜੀਨੀਅਰ ਕਹਿ ਰਹੇ ਨੇ। ਉਹ ਕਹਿੰਦੇ ਸਾਨੂੰ ਜ਼ਿੰਦਾ ਸਾੜਨ ਦੀਆਂ ਧਮਕੀਆਂ ਆਉਂਦੀਆਂ, ਸਾਡੀ ਕੁੱਟਮਾਰ ਹੋ ਰਹੀ ਹੈ। ਪੰਜਾਬ ਸਰਕਾਰ ਨੂੰ ਬਾਰ-ਬਾਰ ਇਹ ਇਸ਼ੂ ਟੇਕ ਅਪ ਕਰਨ ਦੇ ਬਾਵਜੂਦ ਪੰਜਾਬ ਸਰਕਾਰ ਉਹਨਾਂ ਨੂੰ ਸੁਰੱਖਿਅਤ ਮਾਹੌਲ ਨਹੀਂ ਦੇ ਪਾ ਰਹੀ, ਤਾਂ ਪੰਜਾਬ ਦੇ ਵਿੱਚ ਕੋਈ ਕਿਉਂ ਇਨਵੈਸਟਮੈਂਟ ਕਰੂ? ਜਿਹੜਾ ਬਿਜ਼ਨਸਮੈਨ ਹੈ, ਜਿਹੜਾ ਇਨਵੈਸਟਰ ਹੈ, ਉਹ ਇੱਕ ਕਬੂਤਰ ਹੈ, ਜੇ ਖੜਾਕ ਹੋਊਗਾ ਉਹਨੇ ਉੱਡ ਜਾਣਾ ਨਾਲ ਦੀ ਨਾਲ। ਤੇ ਮੁੱਖ ਮੰਤਰੀ ਸਾਹਿਬ, ਅੱਜ ਤਾਂ ਹੀ ਪੰਜਾਬ ਦੀ ਇਨਵੈਸਟਮੈਂਟ ਯੂਪੀ ਜਾ ਰਹੀ ਹੈ, ਯੂਪੀ ਉਹਨਾਂ ਨੂੰ ਵੱਧ ਸੁਰੱਖਿਅਤ ਲੱਗਦਾ ਹੈ। ਤਾਂ ਇਹ ਤੁਹਾਡੀ ਮਾੜੀ ਕਾਰਗੁਜ਼ਾਰੀ ਹੈ, ਇਹ ਮੁੱਖ ਮੰਤਰੀ ਦੀ ਮਾੜੀ ਕਾਰਗੁਜ਼ਾਰੀ ਹੈ। ਔਰ ਇਹ ਕਾਰਗੁਜ਼ਾਰੀ ਦੇ ਝੰਡੇ ਪੰਜਾਬ ਤਾਂ ਝੂਲਦੇ ਹੀ ਝੂਲਦੇ ਸੀ, ਹੁਣ ਤਾਂ ਹਾਈ ਕੋਰਟ ਵੀ ਝੂਲਣ ਲੱਗ ਗਏ। ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਹੈ, ਉਹ ਤਾਂ ਹੁਣ ਸਾਬਤ ਹੀ ਹੋ ਗਿਆ। ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਆਏ, ਨਹੀਂ ਜੀ ਨਹੀਂ, ਕਹਿੰਦੇ ਪੰਜਾਬ 'ਚ ਨਹੀਂ ਹੋਈ। ਡੀਜੀਪੀ ਸਾਹਿਬ ਨੂੰ ਬਿਠਾਤਾ ਔਰ ਫਿਰ ਹਾਈ ਕੋਰਟ ਨੇ ਸਪਸ਼ਟ ਕਰਤਾ ਕਿ ਭਾਈ ਉਹ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਹੈ ਤੇ ਮੁੱਖ ਮੰਤਰੀ ਦੀ ਨੱਕ ਨੀਚੇ ਜਿਹੜਾ ਖਰੜ ਸੀਆਈਏ ਸਟਾਫ ਹੈ, ਉੱਥੇ ਉਹ ਇੰਟਰਵਿਊ ਹੋਈ ਹੈ। ਤੇ ਫਿਰ ਕਿੱਥੇ ਐਨਐਚਏਆਈ ਝੂਠ ਬੋਲ ਰਹੀ ਹੈ? ਜਿਹੜੇ ਗੈਂਗਸਟਰਾਂ ਤੋਂ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ, ਉਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਕੇ ਪੰਜਾਬ ਸਰਕਾਰ ਉਹਨਾਂ ਦੀ ਇੰਟਰਵਿਊਆਂ ਕਰਾ ਰਹੀ ਹੈ, ਥਾਣੇ 'ਚੋਂ ਇੰਟਰਵਿਊ ਹੋ ਰਹੀ ਹੈ, ਤੇ ਕਿਉਂ ਕੋਈ ਪੰਜਾਬ 'ਚ ਇਨਵੈਸਟ ਕਰੂਗਾ? ਕਿਉਂ ਕੋਈ ਬਿਜ਼ਨਸਮੈਨ ਆਊਗਾ? ਮਤਲਬ ਉਹ ਕਰੋੜਾਂ ਰੁਪਈਆ ਵੀ ਖਰਚੇ ਤੇ ਉਹ ਮੌਤ ਵੀ ਖਰੀਦੇ। ਕਿਉਂ? ਕਿਉਂਕਿ ਭਗਵੰਤ ਮਾਨ ਸਾਹਿਬ ਦੀ ਢਿੱਲੀ ਕਾਰਗੁਜ਼ਾਰੀ, ਜਿਨ੍ਹਾਂ ਨੇ ਸਾਰਾ ਪੰਜਾਬ ਗੈਂਗਸਟਰਾਂ ਦੇ ਹਵਾਲੇ ਕੀਤਾ ਹੈ, ਜਿਹਦੀ ਮੂੰਹ ਬੋਲਦੀ ਤਸਵੀਰ ਹਾਈ ਕੋਰਟ ਦਾ ਆਰਡਰ ਹੈ, ਜਿਹਨੇ ਸਾਬਤ ਕਰਤਾ ਕਿ ਇੰਟਰਵਿਊ ਪੰਜਾਬ 'ਚ ਹੋਈ ਹੈ ਤੇ ਭਗਵੰਤ ਮਾਨ ਸਾਹਿਬ ਖਰੜ ਸੀਆਈਏ 'ਚ ਹੋਈ ਹੈ। ਤੇ ਹੁਣ ਆ ਕੇ ਦਿਓ ਜਵਾਬ। ਤੁਸੀਂ ਆਪਣੀ ਮਾੜੀ ਸਿਆਸਤ ਪਿੱਛੇ ਪੰਜਾਬ ਪੁਲਿਸ ਦਾ ਵੀ ਰਾਜਨੀਤੀਕਰਨ ਕਰ ਰਹੇ ਹੋ। ਤੁਸੀਂ ਡੀਜੀਪੀ ਦੀ ਚੇਅਰ ਨੂੰ ਵੀ, ਉਹਦੀ ਕ੍ਰੈਡੀਬਿਲਟੀ ਨੂੰ ਵੀ ਸੱਟ ਮਾਰੀ ਹੈ। ਹੁਣ ਕਿਉਂ ਨਾ ਨੈਤਿਕਤਾ ਦੇ ਆਧਾਰ ਤੇ ਦੋਨੋਂ ਅਹੁਦੇ ਖਾਲੀ ਹੋ ਜਾਣ? ਕਿਉਂਕਿ ਮੁੱਖ ਮੰਤਰੀ ਕਵੇ ਕਿ ਇੰਟਰਵਿਊ ਨਹੀਂ ਹੋਈ, ਪੰਜਾਬ ਦੇ ਡੀਜੀਪੀ ਕਹਿਣ ਕਿ ਇੰਟਰਵਿਊ ਨਹੀਂ ਹੋਈ, ਤੇ ਹਾਈ ਕੋਰਟ ਵੱਲੋਂ ਬਣਾਈ ਐਸਆਈਟੀ ਇਹ ਸਾਬਤ ਕਰ ਦੇ ਕਿ ਇੰਟਰਵਿਊ ਪੰਜਾਬ 'ਚ ਹੋਈ ਹੈ, ਤਾਂ ਚੇਅਰ ਦੀ ਇਹ ਕ੍ਰੈਡੀਬਿਲਟੀ ਰਹਿ ਕਿੱਥੇ ਗਈ? ਮਤਲਬ ਇਹ ਗੱਲਾਂ ਦਾ ਜਵਾਬ ਅੱਜ ਪੰਜਾਬ ਮੰਗਦਾ ਹੈ। ਪੰਜਾਬ ਦੇ ਇਸ਼ੂ ਨੇ। ਜੇ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਡਰੱਗ ਰੈਕੇਟ ਫੜਿਆ ਜਾਂਦਾ ਤਾਂ ਉਹ ਪੰਜਾਬ ਦਾ ਇਸ਼ੂ ਹੈ, ਉਹਦੇ ਤੇ ਆ ਕੇ ਗੱਲ ਕਰੋ। ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਬਾਦਲ, ਕਰ ਲਾਂਗੇ ਗੱਲ, ਕੋਈ ਗੱਲ ਨਹੀਂ, ਉਸ ਵਿਸ਼ੇ ਤੇ ਵੀ ਕਰ ਲਾਂਗੇ, ਪਰ ਕੀ ਇਹ ਪੰਜਾਬ ਦੇ ਜਿਹੜੇ ਕੋਰ ਇਸ਼ੂਜ਼ ਹੈ ਉਹ ਛੁਪਾ ਦੂਗਾ ਇਹ ਸਾਰੀਆਂ ਗੱਲਾਂ?
ਅਗਰ ਹਾਈ ਕੋਰਟ ਇਹ ਗੱਲ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਪੰਜਾਬ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਹੈ, ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਜਾਂਦੀ ਹੈ, ਇਹ ਹੈ ਪੰਜਾਬ ਦਾ ਕੋਰ ਇਸ਼ੂ, ਇਹਨੂੰ ਕਿਉਂ ਨਹੀਂ ਆਪਾਂ ਐਡਰੈਸ ਕਰ ਰਹੇ? ਔਰ ਕਮਾਲ ਦੀ ਗੱਲ ਇਹ ਹੈ ਕਿ ਐਡੇ ਵੱਡੇ ਇਸ਼ੂਜ਼ ਤੇ ਜਿਹੜੀ ਸੋ ਕਾਲਡ ਆਪੋਜੀਸ਼ਨ ਹੈ ਕਾਂਗਰਸ, ਉਹ ਚੁੱਪ ਬੈਠੀ ਹੈ, ਉਹ ਮੁੱਖ ਮੰਤਰੀ ਦਾ ਜਵਾਬ ਤੱਕ ਨਹੀਂ ਮੰਗ ਰਹੀ। ਕਿਉਂ? ਕਿਉਂਕਿ ਇੰਡੀਆ ਬਲਾਕ 'ਚ ਇਕੱਠੇ ਆ, ਕਿਉਂਕਿ ਉੱਥੇ ਹੁਣ ਅਸੀਂ ਘਿਓ ਖਿਚੜੀ ਆ ਤੇ ਪੰਜਾਬ ਅਸੀਂ ਹੁਣ ਗਹਿਣੇ ਰੱਖਤਾ, ਜੋ ਮਰਜ਼ੀ ਮੁੱਖ ਮੰਤਰੀ ਸਾਹਿਬ ਕਰੀ ਜਾਣ ਤੇ ਉਹਦੇ ਤੇ ਚੁੱਪ ਆ। ਇਹ ਪੰਜਾਬ ਦੇ ਬੜੇ ਰੀਅਲ ਕੋਰ ਇਸ਼ੂਜ਼ ਨੇ, ਇਹਨਾਂ ਤੇ ਜਵਾਬ ਦਿਓ। ਐਸਵਾਈਐਲ ਤੇ ਜਿਹੜਾ ਤੁਹਾਡਾ ਪੰਜਾਬ ਵਿਰੋਧੀ ਸਟੈਂਡ ਹੈ, ਉਹਦੇ ਤੇ ਜਵਾਬ ਦਿਓ। ਇਹ ਇਸ਼ੂਜ਼ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ। ਤਿੰਨ ਲੱਖ ਤੋਂ ਪਾਰ ਕਰਜ਼ਾ ਚਲਾ ਗਿਆ, ਇਹ ਇਸ਼ੂਜ਼ ਨੇ। ਇਨਵੈਸਟਮੈਂਟ ਬਾਹਰ ਜਾ ਰਹੀ ਹੈ, ਇਹ ਇਸ਼ੂਜ਼ ਨੇ। ਤੇ ਇੱਕ ਵੱਡਾ ਇਸ਼ੂ ਹੋਰ ਜਿਹੜਾ ਪੰਜਾਬ ਦਾ ਅੱਜ ਖੜਾ ਹੋ ਗਿਆ ਕਿ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ, ਜਿਹਦਾ ਪੈਸਾ ਪੰਜਾਬ ਦੇ ਹਸਪਤਾਲਾਂ ਨੂੰ ਠੀਕ ਕਰਨ ਦੇ ਲਈ, ਉਹਨਾਂ ਨੂੰ ਬਿਹਤਰ ਕਰਨ ਦੇ ਲਈ ਦਿੱਤਾ ਜਾਂਦਾ ਹੈ, ਉਸ ਨੈਸ਼ਨਲ ਹੈਲਥ ਮਿਸ਼ਨ ਦੇ ਨੌਂ ਸੌ ਤੇਤੀ ਕਰੋੜ ਦੀ ਕਿਸ਼ਤ ਕੇਂਦਰ ਸਰਕਾਰ ਨੇ ਰੋਕ ਲਈ। ਔਰ ਉਹਦਾ ਕਾਰਨ ਇੱਕੋ ਹੀ ਸੀ ਰੋਕਣ ਦਾ ਕਿ ਉਹ ਜਿਹੜਾ ਪੈਸਾ ਉਹ ਅਰਵਿੰਦ ਕੇਜਰੀਵਾਲ ਦੀ ਫੋਟੋ ਲਾ ਕੇ ਜਿਹੜੀ ਮਹੱਲਾ ਕਲੀਨਿਕ ਦੀ ਸਿਆਸਤ ਕੀਤੀ ਜਾ ਰਹੀ ਹੈ, ਉਹ ਦਸ ਬਾਏ ਬਾਰਾਂ ਦੀ ਪੈਰਾਸੀਟਾਮੋਲ ਦੀ ਦੁਕਾਨ ਦੀ ਸਿਆਸਤ, ਉਹਦੇ 'ਚ ਖਰਾਬ ਕੀਤਾ, ਤਾਂ ਰੁਕਿਆ ਨੌਂ ਸੌ ਤੇਤੀ ਕਰੋੜ ਰੁਪਈਆ। ਤੇ ਉਹਦੇ ਹਾਲਾਤ ਕੀ ਬਣੇ ਕਿ ਰਜਿੰਦਰਾ ਹਸਪਤਾਲ ਜਿਹੜਾ ਐਡਾ ਵੱਡਾ ਸਰਕਾਰੀ ਹਸਪਤਾਲ ਹੈ, ਉੱਥੇ ਸਾਰਿਆਂ ਨੇ ਦੇਖਿਆ ਵੀ ਟਾਰਚਾਂ 'ਚ ਡਿਲੀਵਰੀ ਹੋ ਰਹੀ ਹੈ, ਇਨਫਰਾਸਟ੍ਰਕਚਰ ਕਿਉਂਕਿ ਜਨਰੇਟਰ ਹੈ ਨਹੀਂ। ਤੇ ਨੌਂ ਸੌ ਤੇਤੀ ਕਰੋੜ ਅਸੀਂ ਲਾਤਾ ਕਾਹਦੇ ਤੇ? ਅਸੀਂ ਲਾਤਾ ਜੀ ਅਰਵਿੰਦ ਕੇਜਰੀਵਾਲ ਦੀ ਫੋਟੋ ਤੇ, ਅਸੀਂ ਉਹਨੂੰ ਦੇਸ਼ 'ਚ ਘੁਮਾਉਣ ਤੇ। ਤੇ ਪੰਜਾਬ ਆ ਕੇ ਕਿੱਥੇ ਖੜਾ? ਇਹ ਇਸ਼ੂ ਹੈ ਪੰਜਾਬ। ਮਤਲਬ ਇਸ਼ੂਆਂ ਤੋਂ ਆਪਾਂ ਦੌੜ ਲਾ ਰਹੇ ਹਾਂ। ਨੈਗੇਟਿਵ ਪੋਲਿਟਿਕਸ, ਸੁੱਖ ਵਿਲਾਸ 'ਚ ਮੈਂ ਸਕੂਲ ਖੋਲ ਦੂੰ, ਸੁੱਖ ਵਿਲਾਸ 'ਚ ਮੈਂ ਬੁਲਡੋਜ਼ਰ ਚਲਾ ਦੂੰ, ਕਰੋ, ਕਰਕੇ ਦਿਖਾਓ। ਕੌਣ ਹੈ ਮੁੱਖ ਮੰਤਰੀ? ਤੁਸੀਂ ਤਾਂ ਕਹਿੰਦੇ ਸੀ ਚਰਨਜੀਤ ਚੰਨੀ ਨੇ ਦੋ ਕਰੋੜ ਮੰਗ ਲਿਆ, ਮੈਂ ਪਰਚਾ ਦਿਉ, ਦਿਓ ਪਰਚਾ। ਕਦੇ ਰਾਜਾ ਵੜਿੰਗ ਦੀ ਬਾਡੀ ਵਾਲਾ ਕੇਸ, ਕਰੋ ਕਾਰਵਾਈ। ਮਤਲਬ ਸਾਰੇ ਇਸ਼ੂਜ਼ ਆਪਾਂ ਰੱਖੇ ਨੇ ਕਿ ਜੀ ਮੈਂ ਇਸ਼ੂ ਜਿਹੜਾ ਅਸਲ ਹੈ, ਜਿਹੜੇ ਆਹ ਭਖਦੇ ਮਸਲੇ ਨੇ, ਡਰੱਗ ਦਾ, ਗੈਂਗਸਟਰਾਂ ਦਾ, ਪ੍ਰੋਜੈਕਟ ਬਾਹਰ ਜਾਣ ਦਾ, ਬੇਅਦਬੀ ਤੇ ਜਿਹੜੇ ਅਕਿਊਜ਼ਡ ਉਹਨਾਂ ਦੀ ਪੁਸ਼ਤ ਪਨਾਹੀ ਦਾ, ਮੈਂ ਇਹਨਾਂ ਨੂੰ ਲੁਕੋ ਲਾਂ, ਨਾਨ ਡਿਵੈਲਪਮੈਂਟ ਨੂੰ ਲੁਕੋ ਲਾਂ, ਨਾਨ ਗਵਰਨੈਂਸ ਨੂੰ ਲੁਕੋ ਲਾਂ ਤੇ ਇਹ ਇਸ਼ੂਜ਼ ਤੇ ਪੰਜਾਬੀਆਂ ਦਾ ਸਮਾਂ ਖਰਾਬ ਕਰੀ ਚੱਲਾਂ, ਤਾਂ ਇਹ ਕਿੱਥੋਂ ਤੱਕ ਵਾਜਬ ਹੈ? ਅੱਜ ਪੰਜਾਬ ਤੁਹਾਨੂੰ ਇਹ ਸਵਾਲ ਕਰਦਾ ਹੈ ਕਿ ਪੰਜਾਬ ਦੇ ਮਸਲਿਆਂ ਦੇ ਉੱਤੇ ਆ ਕੇ ਜਵਾਬ ਦਿਓ। ਅਗਰ ਤਿੰਨ ਸਾਲਾਂ 'ਚ ਅੱਜ ਬਿਜਲੀ ਬੋਰਡ ਖਤਮ ਹੋ ਗਿਆ, ਲੰਬੇ ਲੰਬੇ ਕੱਟ ਲੱਗ ਰਹੇ ਨੇ, ਤਾਂ ਪੰਜਾਬ ਨੂੰ ਜਵਾਬ ਦਿਓ। ਅੱਜ ਅਗਰ ਸਾਡੀਆਂ ਮਾਤਾਵਾਂ ਭੈਣਾਂ ਸਟੇਟ 'ਚ ਘੁੰਮਦੇ ਹੋਏ ਸੁਰੱਖਿਅਤ ਨਹੀਂ ਮਹਿਸੂਸ ਕਰਦੀਆਂ, ਉਹਨਾਂ ਨੂੰ ਆ ਕੇ ਜਵਾਬ ਦਿਓ। ਉਹਨਾਂ ਨਾਲ ਕੀਤੇ ਵਾਅਦਿਆਂ ਦਾ ਜਵਾਬ ਦਿਓ। ਜੋ EMPLOYEES ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਜਿਹੜਾ ਉਹਨਾਂ ਤੇ ਲਾਠੀ ਚਾਰਜ ਹੋ ਰਿਹਾ ਹੈ, ਸਾਰੀਆਂ ਜਥੇਬੰਦੀਆਂ ਦੇ ਉੱਤੇ ਜਿਹੜੀਆਂ ਆਪਣੀ ਮੰਗਾਂ ਨੂੰ ਲੈ ਕੇ ਬੈਠੀਆਂ ਨੇ, ਇਹ ਇਸ਼ੂਜ਼ ਨੇ ਕੋਰ ਪੰਜਾਬ ਦੇ। ਇਹ ਤੋਂ ਭੱਜ ਰਹੀ ਹੈ ਸਰਕਾਰ, ਇਹ ਤੇ ਗੱਲ ਨਹੀਂ ਕਰਨਾ ਚਾਹੁੰਦੀ ਸਰਕਾਰ। ਇੱਧਰਲੀ ਉਧਰਲੀ ਗੱਲ ਕਰੋ, ਸਿਆਸੀ ਕਿਰਦਾਰ ਕੁਸ਼ੀ ਕਰੋ, ਕਦੇ ਕਿਸੇ ਵਿਰੋਧੀ ਦੇ ਖਿਲਾਫ ਕਰੋ, ਨਿਕਲਣਾ ਉਹ ਚੋਂ ਕੁਛ ਨਹੀਂ ਨਿਕਲਣਾ ਤਾਂ ਪੰਜਾਬ ਦੀ ਬਿਹਤਰੀ ਤੋਂ ਹੈ ਤੇ ਉਹ ਤੋਂ ਭਗਵੰਤ ਮਾਨ ਸਾਹਿਬ ਮੁਨਕਰ ਨੇ। ਇਹ ਤੇ ਆ ਕੇ ਮੁੱਖ ਮੰਤਰੀ ਜਵਾਬ ਦੇਣ। ਮੈਂ ਚੈਲੰਜ ਕਰਦਾ ਕਿ ਜਿਹੜੇ ਇਸ਼ੂਜ਼ ਅੱਜ ਮੈਂ ਚੱਕੇ ਨੇ, ਉਹਨਾਂ ਤੇ ਸਰਕਾਰ ਜਵਾਬ ਦੇਵੇ, ਖਾਸ ਕਰਕੇ ਡੇਰਾ ਰਾਮ ਰਹੀਮ ਦੀ ਪੈਰੋਲ ਤੋਂ ਲੈ ਕੇ ਉਹਨੂੰ ਬੇਅਦਬੀ ਦੇ ਕੇਸਾਂ 'ਚ ਬਚਾਉਣ ਤੱਕ, ਹਨੀਪ੍ਰੀਤ ਨੂੰ ਬਚਾਉਣ ਤੱਕ, ਸੈਂਕਸ਼ਨ ਨਾ ਦੇਣ ਤੱਕ, ਐਨਐਚਏਆਈ ਦੇ ਪ੍ਰੋਜੈਕਟਸ ਤੇ, ਇਹ ਕੱਲੀ ਕੱਲੀ ਗੱਲ ਤੇ ਅੱਜ ਸਰਕਾਰ ਆ ਕੇ ਜਵਾਬ ਦੇਵੇ। ਤੁਹਾਡਾ ਕਿਸੇ ਦਾ ਕੋਈ ਸਵਾਲ ਹੋਵੇ?
ਤੇ ਸਾਹਿਬ, ਅੱਜ ਅਹ, ਜਿੱਦਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਅੱਜ ਵਿਧਾਇਕ ਸਾਹਿਬ ਅਹ, ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ, ਜਿੱਦਾਂ ਤੁਸੀਂ ਪਹਿਲਾਂ ਵੀ ਕਿਹਾ?
ਦੇਖੋ, ਡੈਮੋਕ੍ਰੇਸੀ ਦੇ ਵਿੱਚ, ਰਾਜਨੀਤੀ ਦੇ ਵਿੱਚ ਪਾਰਟੀ ਵੱਡੀ ਹੁੰਦੀ ਹੈ, ਵਿਚਾਰਧਾਰਾ ਵੱਡੀ ਹੁੰਦੀ ਹੈ, ਵਿਅਕਤੀ ਵਿਸ਼ੇਸ਼ ਕੋਈ ਵੱਡਾ ਨਹੀਂ। ਡਾਕਟਰ ਸੁੱਖੀ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਮਾਨ ਸਤਿਕਾਰ ਦਿੱਤਾ, ਉਹਨਾਂ ਨੂੰ ਦੋ ਵਾਰ ਵਿਧਾਇਕ ਬਣਾਇਆ, ਵਿਧਾਨ ਸਭਾ ਦੇ ਵਿੱਚ ਪਾਰਟੀ ਦੇ ਚੀਫ ਵਿਪ, ਪਾਰਟੀ ਦੀ ਕੋਰ ਕਮੇਟੀ ਦੇ ਮੈਂਬਰ, ਮਾਨ ਸਤਿਕਾਰ 'ਚ ਕੋਈ ਕਮੀ ਨਹੀਂ। ਅੱਜ ਉਹਨਾਂ ਨੇ ਸੀਐਮ ਸਾਹਿਬ ਦੀ ਹਾਜ਼ਰੀ 'ਚ ਜੋ ਗੱਲ ਕਹੀ, ਉਹ ਸੀਐਮ ਸਾਹਿਬ ਤੇ ਸਵਾਲ ਖੜਾ ਹੋ ਗਿਆ। ਉਹ ਕਹਿੰਦੇ ਵੀ ਮੈਨੂੰ ਤਾਂ ਜਾਣਾ ਪਿਆ ਕਿਉਂਕਿ ਮੇਰੇ ਹਲਕੇ ਦੇ ਕੰਮ ਨਹੀਂ ਹੋ ਰਹੇ। ਤਾਂ ਫਿਰ ਇਹ ਸਵਾਲ ਸਰਕਾਰ ਤੇ ਹੈ ਕਿ ਕੀ ਸਰਕਾਰ ਜਿਹੜੇ ਵਿਰੋਧੀ ਧਿਰ ਦੇ ਐਮਐਲਏ ਨੇ ਉਹਨਾਂ ਦੇ ਕੰਮ ਰੋਕ ਕੇ ਪ੍ਰੈਸ਼ਰਾਈਜ਼ ਕਰ ਰਹੀ ਹੈ ਕਿ ਜਾਂ ਤਾਂ ਸਰਕਾਰ 'ਚ ਸ਼ਾਮਲ ਹੋ, ਫਿਰ ਕੰਮ ਹੋਣਗੇ, ਕਿਉਂਕਿ ਕੰਮ ਤਾਂ ਸਾਰਿਆਂ ਦੇ ਹੋਣੇ ਚਾਹੀਦੇ ਨੇ। ਮੁੱਖ ਮੰਤਰੀ ਸਰਕਾਰ ਪੰਜਾਬ ਦੀ ਬਿਹਤਰੀ ਵਾਸਤੇ ਹੈ, ਆਮ ਆਦਮੀ ਪਾਰਟੀ ਦੀ ਬਿਹਤਰੀ ਵਾਸਤੇ ਨਹੀਂ। ਪਰ ਇੱਕ ਗੱਲ ਦੀ ਮਨ ਨੂੰ ਬੜੀ ਸੰਤੁਸ਼ਟੀ ਹੋਈ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ, ਦੇਖੋ ਜੀ ਕਿੰਨੇ ਚੰਗੇ ਇਨਸਾਨ ਨੇ, ਇਮਾਨਦਾਰ, ਬੇਦਾਗ, ਸੁਲਝੇ ਹੋਏ, ਪੰਜਾਬ ਦੀ ਗੱਲ ਕਰਨ ਵਾਲੇ, ਇੱਕ ਡਾਕਟਰ ਆਪਣੀ ਕਲੀਨਿਕ ਚਲਾਉਂਦੇ, ਲੋਕਾਂ ਦੀ ਸੇਵਾ ਕਰਦੇ। ਤੇ ਮੁੱਖ ਮੰਤਰੀ ਸਾਹਿਬ ਫਿਰ ਉਹ ਚੁਆਇਸ ਕਿਹਦੀ ਨੇ? ਸ਼੍ਰੋਮਣੀ ਅਕਾਲੀ ਦਲ ਦੀ। ਇੱਥੋਂ ਸਪਸ਼ਟ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਿੰਨੇ ਸਾਫ਼ ਛਵੀ ਵਾਲੇ ਉਮੀਦਵਾਰਾਂ ਨੂੰ ਮੌਕਾ ਦੇ ਰਿਹਾ। ਤੇ ਮੁੱਖ ਮੰਤਰੀ ਸਾਹਿਬ ਦੇ ਉਮੀਦਵਾਰ ਕੌਣ ਹੈ? ਕਟਾਰੂ ਚੱਕ, ਬਲਕਾਰ ਸਿੰਘ ਜਿਹੜੇ ਸ਼ੋਸ਼ਣ ਦੇ ਕੇਸਾਂ 'ਚ ਨੇ, ਅਮਿਤ ਰਤਨ, ਸਰਾਰੀ, ਵਿਜੇ ਸਿੰਗਲਾ ਜਿਹੜੇ ਕਰਪਸ਼ਨ 'ਚ ਨੇ। ਸੋ ਇਹ ਦਿਖਾਉਂਦਾ ਕਿ ਦੋਨੋਂ ਪਾਰਟੀਆਂ 'ਚ ਕਿੱਡਾ ਵੱਡਾ ਅੰਤਰ ਹੈ। ਪਰ ਠੀਕ ਹੈ, ਅੱਜ ਡਾਕਟਰ ਸੁੱਖੀ ਨੇ ਅਗਰ ਕੋਈ ਪਲੇਟਫਾਰਮ ਚੂਜ਼ ਕੀਤਾ, ਉਹ ਜਿਹੜੀ ਗੱਲਾਂ ਕਰਕੇ ਗਏ ਨੇ, ਉਹਨਾਂ ਨੇ ਆਪਣੇ ਕਾਰਨ ਵੀ ਦੱਸਤੇ ਕਿ ਮੇਰੇ ਕੰਮ ਨਹੀਂ ਹੋ ਰਹੇ ਸੀ, ਮੈਂ ਦੂਜੀ ਵਾਰ ਵਿਧਾਇਕ ਬਣਿਆ। ਸ਼੍ਰੋਮਣੀ ਅਕਾਲੀ ਦਲ ਆਪਣੇ ਸਿਧਾਂਤਾਂ ਤੇ ਆਪਣੇ ਸੰਘਰਸ਼ ਦੀ ਲੜਾਈ ਲੜ ਰਿਹਾ। ਸਾਡੀ ਲੜਾਈ ਨਿਰੰਤਰ ਜਾਰੀ ਹੈ। ਲੋਕ ਸੰਘਰਸ਼ ਚਾਹੁੰਦੇ ਨੇ, ਲੋਕ ਜਾਂਦੇ ਨੇ। ਸੰਘਰਸ਼ ਕਦੇ ਛੋਟੇ ਨਹੀਂ ਪੈਂਦੇ, ਵਿਚਾਰਧਾਰਾ ਕਦੇ ਛੋਟੀ ਨਹੀਂ ਪੈਂਦੀ।
ਵੀਰ ਦੀ ਬੇਲ ਨੂੰ ਚੈਲੰਜ ਕਰਾਂਗੇ ਦੁਬਾਰਾ ਜਾਂ?
ਡੇਰਾ ਰਾਮ ਰਹੀਮ ਤੋਂ ਲੈ ਕੇ ਜਿੰਨੇ ਇਸ ਕੇਸ ਨਾਲ ਲੋਕ ਜੁੜੇ ਨੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮੈਂ ਬਤੌਰ ਵਕੀਲ ਦੇ ਪਿਛਲੇ ਤਿੰਨ ਸਾਲਾਂ ਤੋਂ ਤਾਂ ਹਾਈ ਕੋਰਟ ਹੋ ਗਿਆ ਸਾਨੂੰ, ਉਸ ਤੋਂ ਪਹਿਲਾਂ ਜਿਹੜੀ ਕਲੋਜ਼ਰ ਰਿਪੋਰਟ ਨੂੰ ਛੇ ਸਾਲ ਹੋ ਗਏ, ਫੀਲਡ ਦੇ ਵਿੱਚ ਲੜਾਈ ਲੜ ਰਹੇ ਹਾਂ ਤੇ ਲੜਾਈ ਨਿਰੰਤਰ ਜਾਰੀ ਹੈ। ਕਲੋਜ਼ਰ ਰਿਪੋਰਟ ਵੀ ਵਾਪਸ ਕਰਾਈ, ਇਹ ਜਿਹੜੀ ਸਟੇ ਹੈ, ਇਹ ਸਟੇ ਵੀ ਹਾਈ ਕੋਰਟ ਤੋਂ ਖੁਲ੍ਹਾਵਾਂਗੇ ਤੇ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਖੜੇ ਕਰਾਂਗੇ। ਪਰ ਹਾਂ, ਮੈਂ ਫੇਰ ਭਗਵੰਤ ਮਾਨ ਸਾਹਿਬ ਨੂੰ ਸਵਾਲ ਕਰਦਾ ਕਿ ਗ੍ਰਹਿ ਮੰਤਰੀ ਇਹ ਦੱਸ ਦੇਣ ਕਿ ਕੀ ਪੰਜਾਬ ਦੇ ਵਿੱਚ ਕਾਨੂੰਨ ਦੇ ਵਿੱਚ ਕੋਈ ਚੇਂਜਸ ਹੋਈਆਂ ਨੇ ਕਿ ਪੀਓ ਜੇ ਦੋ ਕੇਸਾਂ ਦੇ ਵਿੱਚ ਹੈ, ਇੱਕ ਚ ਬੇਲ ਕਰਾ ਕੇ ਛੱਡ ਦੋ, ਇਹ ਗ੍ਰਹਿ ਮੰਤਰੀ ਦਾ ਡੋਮੇਨ ਹੈ ਤੇ ਗ੍ਰਹਿ ਮੰਤਰੀ ਐਕਸਪਲੇਨ ਕਰਨ ਇਸ ਗੱਲ ਨੂੰ।
ਕਲੇਰ ਸਾਹਿਬ, ਜਿਹੜੇ ਤੁਹਾਡੇ ਵਿਧਾਇਕ ਅੱਜ ਸ਼ਾਮਲ ਹੋਏ ਨੇ, ਉਹ ਸਰਕਾਰ ਦੀ ਬੜੀ ਵਾਹਵਾਹੀ ਕਰਦੇ ਹੋਏ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹ ਕਹਿੰਦੇ ਕਿ ਮੁੱਖ ਮੰਤਰੀ ਨੇ ਜਿਹੜੇ ਕੰਮ ਕੀਤੇ ਨੇ, ਕਰਪਸ਼ਨ ਖਿਲਾਫ ਇੱਕ ਵਾਰ ਮੈਸੇਜ ਦੇਣ ਤੇ ਨਾਲ ਹੀ ਉਸ ਅਧਿਕਾਰੀ ਖਿਲਾਫ ਕਾਰਵਾਈ ਹੋ ਗਈ। ਮੈਡੀਕਲ ਕਾਲਜ ਦੀ ਮੰਗ ਕੀਤੀ, ਨਾਲ ਹੀ ਉਹਨਾਂ ਨੇ ਮੈਡੀਕਲ ਕਾਲਜ ਦੀ ਮੰਗ ਵੀ ਪੂਰੀ ਕਰਤੀ। ਉਹ ਪੂਰੀ ਵਾਹਵਾਹੀ ਕਰ ਰਹੇ ਸੀ। ਔਰ ਉਹ ਉਹ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਸਭਾ ਦੇ ਵਿੱਚ ਵਿਧਾਇਕ ਦਲ ਦੇ ਲੀਡਰ ਹੋਣ, ਉਹ ਅਗਰ ਅੱਜ ਵਾਹਵਾਹੀ ਕਰ ਰਹੇ ਨੇ ਤੇ ਫਿਰ ਤੁਸੀਂ ਅਕਾਲੀ ਦਲ ਨੂੰ ਕਿੱਥੇ ਖੜਾ ਪਾ ਰਹੇ ਹੋ?
ਨਹੀਂ, ਚਲੋ ਅੱਜ ਤਾਂ ਉਹ ਸ਼ਾਮਲ ਹੋਏ ਨੇ ਜੀ ਮੁੱਖ ਮੰਤਰੀ ਦੀ ਹਾਜ਼ਰੀ 'ਚ, ਉਹਨਾਂ ਨੇ ਕੋਈ ਤਾਂ ਚੰਗੀ ਗੱਲ ਕਹਿਣੀ ਹੈ। ਪਰ ਤੁਸੀਂ ਇਹ ਦੇਖੋ ਵੀ ਉਹਨਾਂ ਨੇ ਦੋ ਗੱਲਾਂ ਕਹੀਆਂ। ਇੱਕ ਤਾਂ ਕਹਿੰਦੇ ਵੀ ਮੇਰੇ ਨਾਲ ਮੈਡੀਕਲ ਕਾਲਜ ਬਣਾਉਣ ਦਾ ਵਾਅਦਾ ਕੀਤਾ, ਬਣਾਇਆ ਨਹੀਂ, ਵਾਅਦਾ ਕੀਤਾ। ਦੂਜਾ ਇੱਕ ਅਫਸਰ ਦੀ ਬਦਲੀ। ਮੈਂ ਦੋ ਕੋਈ ਵੱਡੇ ਕਾਰਨ ਨਹੀਂ ਮੰਨਦਾ ਕਿ ਐਡੀ ਵੱਡੇ ਸ਼ਖਸੀਅਤ ਹੋਣ, ਦੋ ਵਾਰੀ ਐਮਐਲਏ ਹੋਣ, ਉਹ ਇੰਨੀ ਦੋ ਛੋਟੀਆਂ ਗੱਲਾਂ ਤੇ ਚਲੇ ਗਏ। ਕਾਰਨ ਬਹੁਤ ਹੋਰ ਹੁੰਦੇ ਨੇ, ਪਰ ਕਿਉਂਕਿ ਇਹ ਡੈਮੋਕ੍ਰੇਸੀ ਹੈ, ਹਰ ਇੱਕ ਬੰਦੇ ਨੂੰ ਇਜਾਜ਼ਤ ਹੈ ਕਿ ਉਹ ਕਿਸੇ ਵੀ ਪਲੇਟਫਾਰਮ ਤੇ ਜਾ ਸਕਦਾ ਹੈ। ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜਾ ਬੰਗਾ ਹਲਕਾ, ਉਹਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਨੁਮਾਇੰਦਾ ਸੀ ਉਹਨੂੰ ਚੋਣ ਜਿਤਾਈ ਹੈ। ਸੋ ਮੈਂ ਡਾਕਟਰ ਸੁੱਖੀ ਸਾਹਿਬ ਨੂੰ ਬੇਨਤੀ ਕਰਦਾ ਕਿ ਹੁਣ ਆਪਣਾ ਅਹੁਦਾ ਛੱਡ ਕੇ ਦੁਬਾਰਾ ਇੱਕ ਵਾਰੀ ਲੋਕਾਂ ਦੀ ਹੁਣ ਦੁਬਾਰਾ ਵੋਟ ਲੈ ਲੈਣ, ਕਿਉਂਕਿ ਉਹ ਭਗਤ ਸਿੰਘ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਦੀ, ਤੇ ਸ਼ਹੀਦ ਭਗਤ ਸਿੰਘ ਦੀ ਧਰਤੀ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਤੇ ਮੋਹਰ ਲਾਈ ਸੀ, ਪਾਰਟੀ ਦੀ ਪਾਲਿਸੀਆਂ ਤੇ ਮੋਹਰ ਲਾਈ ਸੀ, ਤੇ ਉਹ ਦੁਬਾਰਾ ਉਹਨਾਂ ਨੂੰ ਹੁਣ ਲੈ ਲੈਣਾ ਚਾਹੀਦਾ ਲੋਕਾਂ ਤੋਂ ਜਾ ਕੇ ਵੋਟ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਵਿਧਾਇਕੀ ਛੱਡਣ ਉਹ?
ਨਹੀਂ, ਨੈਤਿਕਤਾ ਕਹਿੰਦੀ ਹੈ ਜੀ, ਮੈਂ ਨਹੀਂ ਕਹਿੰਦਾ, ਨੈਤਿਕਤਾ ਕਹਿੰਦੀ ਹੈ ਕਿ ਜਦੋਂ ਆਪਾਂ ਪਾਰਟੀ ਪਲੇਟਫਾਰਮ ਛੱਡ ਕੇ ਦੂਜੇ ਪਲੇਟਫਾਰਮ ਤੇ ਚਲੇ ਗਏ, ਸ਼ਾਮਲ ਹੋ ਗਏ ਪਾਰਟੀ 'ਚ, ਤਾਂ ਤੁਹਾਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਦੁਬਾਰਾ ਚੋਣ ਲੜਨੀ ਚਾਹੀਦੀ।
ਲੇਕਿਨ ਉਹ ਕਹਿੰਦੇ ਕਿ ਮੈਂ ਕਾਨੂੰਨ ਦੇ ਮੁਤਾਬਿਕ ਹੀ ਫੈਸਲਾ ਲਵਾਂਗਾ। ਕਿਆ ਸ਼੍ਰੋਮਣੀ ਅਕਾਲੀ ਦਲ ਸਪੀਕਰ ਸਾਹਿਬ ਨੂੰ ਕੋਈ ਲੈਟਰ ਲਿਖਣ ਜਾ ਰਹੀ ਹੈ ਕਿ ਉਹਨਾਂ ਦੀ ਵਿਧਾਇਕੀ ਤੋਂ ਉਹਨਾਂ ਨੂੰ ਬਾਹਰ ਕੀਤਾ ਜਾਏ?
ਚਲੋ ਚਲੋ ਕਾਨੂੰਨ ਤਾਂ ਇਹੀ ਕਹਿੰਦਾ ਵੀ ਛੱਡਣੀ ਚਾਹੀਦੀ ਹੈ, ਬਾਕੀ ਮੈਂ ਉਹਨਾਂ ਤੇ ਛੱਡਦਾ, ਹਲੇ ਉਹ ਵੀ ਘੋਖ ਲੈਣ। ਕਾਨੂੰਨ ਸਪਸ਼ਟ ਹੈ, ਕਾਨੂੰਨ ਕਹਿੰਦਾ ਕਿ ਉਹਨਾਂ ਨੂੰ ਛੱਡਣੀ ਚਾਹੀਦੀ।
ਲੇਕਿਨ ਕਲੇਰ ਸਾਹਿਬ, ਲਗਾਤਾਰ ਜਿਹੜੇ ਪਾਰਟੀ ਦੇ ਲੀਡਰ ਪਾਰਟੀ ਨੂੰ ਛੱਡ ਰਹੇ ਨੇ, ਤਿੰਨ ਵਿਧਾਇਕ ਬਣੇ ਸੀ ਸ਼੍ਰੋਮਣੀ ਅਕਾਲੀ ਦਲ ਦੇ, ਮਨਪ੍ਰੀਤ ਅਯਾਲੀ ਜਿਹੜੇ ਨੇ ਉਹ ਅੱਡ ਚੱਲਦੇ ਨਜ਼ਰ ਆ ਰਹੇ ਨੇ, ਇੱਕ ਵਿਧਾਇਕ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਸਿੱਧੇ ਤੌਰ ਤੇ ਵਿਧਾਨ ਸਭਾ ਦੇ ਵਿੱਚ। ਕਿਸ ਤਰ੍ਹਾਂ ਤੁਸੀਂ ਲੋਕਾਂ ਦੇ ਮਸਲੇ ਦੀ ਹੁਣ ਹਿਮਾਇਤ ਕਰੋਗੇ ਵਿਧਾਨ ਸਭਾ ਦੇ ਵਿੱਚ, ਕਿਉਂਕਿ ਉੱਥੇ ਮਸਲੇ ਚੱਕੇ ਜਾਂਦੇ ਨੇ, ਉੱਥੇ ਸਵਾਲ ਸਰਕਾਰ ਤੋਂ ਹੁੰਦੇ ਨੇ। ਹੁਣ ਇੱਕ ਵਿਧਾਇਕ ਦੇ ਬਲਬੂਤੇ ਤੇ ਕਿਆ ਅਕਾਲੀ ਦਲ ਉੱਥੇ ਲੋਕਾਂ ਦੀ ਆਵਾਜ਼ ਬਣ ਪਾਊਗਾ?
ਨਹੀਂ, ਮਨਪ੍ਰੀਤ ਇਆਲੀ ਸਾਹਿਬ ਨੇ ਕੋਈ ਤੁਹਾਨੂੰ ਕੱਲਿਆਂ ਨੂੰ ਦੱਸਿਆ ਕੁਝ? ਸਾਨੂੰ ਤਾਂ ਪਤਾ ਨਹੀਂ। ਸਾਡੇ ਤੋਂ ਅੱਜ ਵੀ ਪਾਰਟੀ ਦੇ ਸਤਿਕਾਰਯੋਗ ਲੀਡਰ ਨੇ, ਪਾਰਟੀ ਦੇ ਵਿਧਾਨ ਸਭਾ ਦੇ ਵਿੱਚ ਮਸਲੇ ਚੱਕਦੇ ਨੇ।
ਹੂੰ
ਤੁਹਾਡੇ ਨਾਲ ਕੋਈ ਨਿੱਜੀ ਤੌਰ ਤੇ ਤਾਂ ਮੈਨੂੰ ਪਤਾ ਨਹੀਂ ਕਿ ਤੁਸੀਂ ਇਹ ਗੱਲ ਕਿੱਦਾਂ ਕਹਿਤੀ। ਦੂਜੀ ਗੱਲ ਹੈ ਕਿ ਪਾਰਟੀਆਂ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ।
ਜੀ
ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਅਠਾਰਾਂ ਸਾਲ ਰਾਜ ਕੀਤਾ, ਬਾਕੀ ਸਮਾਂ ਇਸ ਪਾਰਟੀ ਨੇ ਸੰਘਰਸ਼ ਕੀਤਾ। ਨੜਿੰਨਵੇਂ ਦੇ ਵਿੱਚ ਇੱਕ ਹਾਲਾਤ ਬਣੇ ਕਿ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ, ਸਿਮਰਨਜੀਤ ਮਾਨ ਸਾਹਿਬ ਦੇ ਸਾਰੇ ਕੈਂਡੀਡੇਟ ਐਮਪੀ ਜਿੱਤੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਸਤਾਨਵੇਂ ਤੋਂ ਦੋ ਹਜ਼ਾਰ ਦੋ ਬਾਨਵੇਂ ਐਮਐਲਏ ਨਾਲ ਸਰਕਾਰ ਬਣਾਈ। ਫਿਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਪੰਜਾਬ 'ਚ ਹਿਸਟਰੀ ਸੀ ਕਿ ਕੋਈ ਸਰਕਾਰ ਰਿਪੀਟ ਕੀਤੀ। ਸੋ ਡੈਮੋਕ੍ਰੇਸੀ ਇਹ ਲੋਕਾਂ ਦੀ ਆਵਾਜ਼ ਹੈ, ਇਹ ਲੋਕਾਂ ਦਾ ਫਤਵਾ ਹੈ, ਤਾਂ ਸਾਰਿਆਂ ਨੂੰ ਸਿਰ ਮੱਥੇ ਲੈਣਾ ਚਾਹੀਦਾ। ਇਹ ਲੋਕ ਫੈਸਲਾ ਕਰਨਗੇ ਕਿ ਕੌਣ ਪੰਜਾਬ ਦੀ ਸੇਵਾ ਕਰੂ।
ਖੇੜਾ ਸਾਹਿਬ, ਅੱਜ ਕੈਬਨਿਟ 'ਚ ਕਈ ਫੈਸਲੇ ਹੋਏ ਆ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਅ, ਜਿਹੜੇ ਫੈਸਲੇ ਅੱਜ ਕੀਤੇ ਗਏ ਨੇ? ਚੀਮਾ ਜੀ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਚਾਹੇ ਉਹ ਐਨਐਸਏ ਦੀ ਗੱਲ ਹੋਵੇ, ਚਾਹੇ ਉਹ ਹੋਰ ਕਈ ਮੁੱਦਿਆਂ ਨੂੰ ਲੈ ਕੇ ਜਿਹੜੇ ਕੈਬਨਿਟ ਦੇ ਫੈਸਲੇ, ਉਹਨੂੰ ਅਕਾਲੀ ਦਲ ਕਿਸ ਤਰ੍ਹਾਂ ਦੇਖਦਾ?
ਦੇਖੋ, ਬੜੀ ਮੰਦਭਾਗੀ ਗੱਲ ਹੈ ਕਿ ਜਿਹੜੀ ਸਾਡੀ ਪੰਜਾਬ ਕੈਬਨਿਟ ਹੈ, ਖਾਸ ਕਰਕੇ ਮੁੱਖ ਮੰਤਰੀ ਨੇ, ਇਹ ਐਲਾਨ ਕਰਨ ਤੋਂ ਬਾਅਦ ਸੌਂ ਜਾਂਦੇ ਨੇ। ਪਿਛਲੇ ਸਾਲ ਪੰਦਰਾਂ ਅਗਸਤ ਤੇ ਐਲਾਨ ਕਰਕੇ ਆਏ ਸੀ ਵੀ ਅਗਲੇ ਸਾਲ ਪੰਦਰਾਂ ਅਗਸਤ ਤੇ ਪੰਜਾਬ ਨਸ਼ਾ ਮੁਕਤ ਹੋ ਜਾਊਗਾ। ਹੋ ਗਿਆ ਨਸ਼ਾ ਮੁਕਤ? ਹਾਈ ਕੋਰਟ ਨੇ ਤਾਂ ਇਹਨਾਂ ਨੂੰ ਕਹਿਤਾ ਵੀ ਤੁਸੀਂ ਆਪ ਵਿਕਾ ਰਹੇ ਹੋ। ਸੋ ਮੁੱਖ ਮੰਤਰੀ ਸਾਹਿਬ ਨੇ ਚੇਅਰ ਦੀ ਕ੍ਰੈਡੀਬਿਲਟੀ ਖਤਮ ਕਰਤੀ ਹੈ। ਇਹਨਾਂ ਦੀ ਗੱਲਾਂ ਦੀ, ਕੈਬਨਿਟ ਮੀਟਿੰਗਸ 'ਚ ਜੋ ਗੱਲਾਂ ਸਾਹਮਣੇ ਆਉਂਦੀਆਂ, ਉਹਦੀ ਕ੍ਰੈਡੀਬਿਲਟੀ ਖਤਮ ਹੋ ਗਈ ਹੈ ਤੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਤਾਂ ਹੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਹ ਹਾਲ ਹੈ ਕਿ ਜਿਹਨੂੰ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਐਮਐਲਏ ਆਏ ਸੀ, ਉਹਨੂੰ ਚੌਵੀ ਚ ਆਉਂਦੇ ਆਉਂਦੇ ਉਹ ਬਾਨਵੇਂ ਐਮਐਲਏਆਂ ਚੋਂ ਉਹਦੇ ਬੱਤੀ ਰਹਿ ਗਏ, ਬਾਹਠ ਐਮਐਲਏ ਉਹਨਾਂ ਦੇ ਚੋਣ ਇਸ ਇਲੈਕਸ਼ਨ 'ਚ ਹਾਰ ਗਏ। ਤਾਂ ਇੱਥੋਂ ਪਤਾ ਲੱਗਦਾ ਕਿ ਲੋਕਾਂ ਦਾ ਵਿਸ਼ਵਾਸ ਸਰਕਾਰ 'ਚ ਖਤਮ ਹੋ ਚੁੱਕਾ।